ਤੇ ਲਓ ਜੀ, ਅੱਜ ਜਿਹੜੀ Exhibition ਲਗਾਈ ਹੈ ਇੱਥੇ ਬਠਿੰਡੇ ਆਪਾਂ ਪਹੁੰਚੇ ਹਾਂ ਤੇ ਸਾਰੀ ਤੁਹਾਨੂੰ ਅਪਡੇਟ ਦੇਵਾਂਗੇ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਬਹੁਤ ਦਿਨਾਂ ਤੋਂ ਜੋ ਆਪਾਂ ਤੁਹਾਨੂੰ ਕਿਹਾ ਸੀ 27 ਤਰੀਕ ਦੀ Exhibition ਬਠਿੰਡੇ ਜਿਹੜੀ ਲੱਗਣੀ ਸੀ, ਉੱਥੇ ਪਹੁੰਚੇ ਹਾਂ। ਤੇ ਲਓ ਜੀ, ਬਹੁਤ ਸੋਹਣਾ ਸੈਟਅਪ ਹੈ, ਪੈਲਸ ਆ ਜਿਹੜਾ 10। ਤੇ ਇੱਥੇ ਚਲੋ ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਹੜੀਆਂ ਕਿਹੜੀਆਂ ਭੈਣਾਂ ਆਪਣੀਆਂ ਬੁਟੀਕ ਵਾਲੀਆਂ ਇੱਥੇ ਪਹੁੰਚੀਆਂ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਬਹੁਤ ਸੋਹਣੀ ਵੀਡੀਓ ਜਿਹੜੀ ਆਪਣੀ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਖੋ ਬੱਚਿਆਂ ਦੇ ਖਿਡੌਣੇ ਇੱਥੇ ਲੱਗੇ ਹੋਏ ਸੀ, ਬਹੁਤ ਹੀ ਸੋਹਣੇ। ਦੇਖੋ ਏਅਰਿੰਗ ਆ ਜਿਹੜੇ ਲਗਾਏ ਹੋਏ ਨੇ। ਲਓ ਜੀ, ਇੱਥੇ ਸਾਰੀ ਜਿਹੜੀ ਜਵੈਲਰੀ ਲੱਗੀ ਹੋਈ ਆ। ਤੇ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਇੱਥੇ ਦੀਦੀ ਵਰਗਿਆਂ ਨੇ ਰੱਖੀ ਹੋਈ ਹੈ।
ਗੋਲਡ ਪਲੇਟਡ ਵਾਲੇ 1 ਗ੍ਰਾਮ ਪਾਲਿਸ਼ ਵਾਲਾ ਚੋਕਰ ਸੈੱਟ। ਰਿੰਗਸ 150 ਤੋਂ ਸਟਾਰਟ ਹੈ।
ਹੈਨਾ।
ਤੇ ਲਓ ਜੀ, ਬਹੁਤ ਹੀ ਸੋਹਣੇ ਸੂਟ ਆ ਜਿਹੜੇ ਇੱਥੇ ਭੈਣ ਵਰਗਿਆਂ ਨੇ ਰੱਖੇ ਹੋਏ ਨੇ। ਤੇ ਇੱਕ ਤੋਂ ਇੱਕ ਸੋਹਣੀ ਵੈਰਾਈਟੀ ਹੈ ਜਿਹੜੀ ਤੇ ਭੈਣ ਵਰਗੇ ਲੈ ਕੇ ਆਏ ਨੇ। ਤੇ ਲਓ ਜੀ, ਇੱਥੇ ਜਿਹੜੀ ਬਹੁਤ ਸੋਹਣੀਆਂ ਬਾਗ ਫੁਲਕਾਰੀਆਂ ਵੀ ਆਈਆਂ ਹੋਈਆਂ ਨੇ।
ਕਾਸਟ ਓਰੀਜਨਲ ਦੇ ਉੱਪਰ।
ਤੇ ਲਓ ਜੀ, ਵੱਡੇ ਵੱਡੇ ਬੁਟੀਕਾਂ ਦਾ ਬਹੁਤ ਸੋਹਣਾ ਜਿਹੜਾ ਇੱਥੇ ਦੇਖੋ ਕੰਮ ਹੈ, ਕਾਰ ਹੈ, ਉਹ ਇੱਥੇ ਲਿਆਂਦਾ ਗਿਆ Exhibition ਤੇ। ਬਹੁਤ ਸੋਹਣੀ ਚੀਜ਼ਾਂ ਬਣ ਕੇ ਆਈਆਂ ਨੇ। ਤੇ ਲਓ ਜੀ, ਸਪੋਰਟ ਕਰਿਆ ਕਰੋ ਆਪਣੇ ਵਰਗੇ ਭੈਣ ਭਾਈਆਂ ਨੂੰ ਇਸ ਤਰ੍ਹਾਂ। ਤੇ ਲਓ ਜੀ, ਅੱਗੇ ਗੱਲ ਕਰਾਂਗੇ ਜੁੱਤੀਆਂ ਦੀ। ਤੇ ਲਓ ਜੀ, ਇੱਥੇ ਭੈਣ ਵਰਗੇ ਬਹੁਤ ਸੋਹਣੇ ਜਿਹੜੇ ਡਿਜ਼ਾਈਨਰ ਪੀਸ ਜੁੱਤੀਆਂ ਦੇ ਲੈ ਕੇ ਆਏ ਆ। ਬਹੁਤ ਸੋਹਣੀਆਂ ਦੇਖੋ ਇਸ ਤਰ੍ਹਾਂ ਅੰਗੂਠੇ ਵਾਲੀਆਂ ਚੱਪਲਾਂ। ਤੇ ਲਓ ਜੀ, ਬਹੁਤ ਸੋਹਣਾ ਕੰਮਕਾਰ ਹਰ ਇੱਕ ਮੇਰੀ ਭੈਣ ਦਾ ਇੱਥੇ ਵੇਖਣ ਯੋਗ ਸੀ। ਲਓ ਜੀ, ਰੱਖੜੀ ਲਈ, ਤੀਆਂ ਲਈ ਆਪਣੀਆਂ ਭੈਣਾਂ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਸਜਾ ਕੇ ਸੂਟ ਲੈ ਕੇ ਆਏ ਆ। ਵਿਜ਼ਿਟ ਕਰੋ ਜੋ ਵੀ। ਦੇਖੋ, ਹੈਂਡ ਵਰਕ ਦੇ ਸੂਟ ਇੱਥੇ ਬਹੁਤ ਪਿਆਰੇ ਪਿਆਰੇ ਆ ਜਿਹੜੇ ਭੈਣਾਂ ਆਪਣੀਆਂ ਇੱਥੇ ਲੈ ਕੇ ਆਈਆਂ ਨੇ। ਤੇ ਲਓ ਜੀ, ਸਪੋਰਟ ਕਰਿਆ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਜਿਹੜੇ ਸੂਟ ਬੁੱਕ ਕਰਨ ਲਈ। ਤੇ ਬਹੁਤ ਸੋਹਣਾ ਕੰਮਕਾਰ ਆ।
आओ, मेरे को पका दिया।
ਲਓ ਜੀ, ਬਹੁਤ ਸੋਹਣੀ ਚੀਜ਼ ਹੈ। ਕੀ ਚੀਜ਼ ਹੈ ਰਾਜੇ ਇਹ?
ਮਾਲਾ ਹੀ।
ਤੇ ਲਓ ਜੀ, ਬਹੁਤ ਤਰ੍ਹਾਂ ਦੀ ਮਾਲਾ ਇੱਥੇ ਦੇਖੋ, ਬਹੁਤ ਸੋਹਣੇ ਟੌਪਸ ਆ ਜਿਹੜੇ ਭੈਣ ਅੱਗੇ ਲੈ ਕੇ ਆਏ ਨੇ। ਤੇ ਲਓ ਜੀ, ਹਰ ਇੱਕ ਚੀਜ਼ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ, ਇੱਕ ਤੋਂ ਇੱਕ।
मैम, इन पे ना 20% ऑफ है एंटी टार्निश पे।
ਓਕੇ।
हाँ जी।
ਤੇ ਲਓ ਜੀ, ਹਰ ਇੱਕ ਚੀਜ਼ ਹੈ ਜਿਹੜੀ
ब्रेसलेट्स भी है, आपको अपने ब्रदर्स के लिए राखी वगैरह एज देना है तो उनकी पॉलिश वगैरह ना खराब नहीं होती एंटी टार्निश में।
ਓਕੇ, ਹਰ ਇੱਕ ਚੀਜ਼ ਹੈ ਜਿਹੜੀ ਇੱਥੇ ਡਿਸਕਾਊਂਟ ਤੇ ਮਿਲ ਰਹੀ ਹੈ, ਕਿਉਂਕਿ ਤੀਆਂ ਤੇ ਤੇ ਰੱਖੜੀ ਕਰਕੇ ਭੈਣਾਂ ਨੇ ਜਿਹੜਾ ਬਹੁਤ ਵੱਡਾ ਇੱਥੇ ਆਫਰ ਲਗਾਇਆ ਹੋਇਆ ਹੈ। ਤੇ ਲਓ ਜੀ, ਕਿਸੇ ਵੀ ਚੀਜ਼ ਦੀ ਤੁਹਾਨੂੰ ਹੋਈ ਤਾਂ ਤੁਸੀਂ ਜਿਹੜਾ ਆਪਾਂ ਨੰਬਰ WhatsApp ਤੇ ਪਾ ਦਾਂਗੇ, ਤੁਸੀਂ ਇਹਨਾਂ ਨਾਲ ਕਨੈਕਟ ਭੈਣਾਂ ਨਾਲ ਕਰ ਸਕਦੇ ਹੋ।
कई बार डिज़ाइन बदल जाते हैं।
ਤੇ ਲਓ ਜੀ, ਉਧਰ ਤੁਹਾਨੂੰ ਆਪਾਂ ਬਹੁਤ ਸੋਹਣੇ ਜਿਹੜੇ ਸੈੱਟ ਦਿਖਾਉਣੇ ਆ ਜਿਹੜੇ ਭੈਣ ਵਰਗੀਆਂ ਨੇ ਲਗਾਏ ਹੋਏ ਨੇ।
बहुत अच्छे हैं।
ਤੇ ਲਓ ਜੀ, ਇੱਕ ਤੋਂ ਇੱਕ ਸੋਹਣੀ ਚੀਜ਼ ਜਿਹੜੀ ਇੱਥੇ ਭੈਣਾਂ ਨੇ ਰੱਖੀ ਹੋਈ ਹੈ।
Thank you ji, thank you, it's my compliment. ये मेरे पास ना 1 ग्राम में भी है, ये मैम ये 1 ग्राम में है।
ਓਕੇ।
तो हाँ जी, इसमें जेंट्स रिंग भी है हमारे पास, लेडीज़ रिंग्स भी है, पेंडेंट सेट भी है। ये देखिए।
ਓਕੇ।
हाँ जी, विद चेन आपको मिलेगा ये। आपको चोकर सेट लेना है तो वो भी ले सकते हो। हर टाइप की वैरायटी है आपके मेरे पास, मतलब ਬਠਿੰਡਾ ਲੋਕਲ ਹੀ ਜੀ।
ਕਿਹੜੀ ਜਗ੍ਹਾ ਤੋਂ? ਲਓ ਜੀ, ਬਠਿੰਡਾ ਲੋਕਲ ਤੋਂ ਹੀ ਭੈਣ ਵਰਗੇ ਆ ਜਿਹੜੇ ਨੇ ਇੱਥੇ ਆਪਣਾ ਸਮਾਨ ਵਿਜ਼ਿਟ ਕੀਤਾ ਹੋਇਆ। ਤੁਸੀਂ ਵੀ ਜਿਹੜਾ ਕੋਈ ਵੀ ਜੇ ਚੀਜ਼ ਰੱਖਣੀ ਹੋਈ ਤਾਂ ਆਪਾਂ ਤੁਹਾਨੂੰ ਭੈਣ ਵਰਗਿਆਂ ਦਾ ਨੰਬਰ ਸੈਂਡ ਕਰ ਦਾਂਗੇ, ਤੁਸੀਂ ਜਿਹੜਾ ਆਨਲਾਈਨ ਪੇਮੈਂਟ ਕਰਕੇ ਮੰਗਵਾ ਸਕਦੇ ਹੋ। ਤੇ ਲਓ ਜੀ, ਅੱਗੇ ਬਹੁਤ ਜ਼ਿਆਦੀਆਂ, ਹਾਂਜੀ, ਹਰ ਇੱਕ ਤੁਹਾਨੂੰ ਆਪਾਂ ਜਿਹੜਾ ਕਾਊਂਟਰ ਦਿਖਾਵਾਂਗੇ ਤੇ ਜਿੱਥੇ ਜਿੱਥੇ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
हाँ जी, ऑनलाइन फैसिलिटीज़ भी है।
ਤੇ ਲਓ ਜੀ, ਇੱਥੇ ਸਾਰਾ ਹੈਂਡ ਵਰਕ ਦਾ ਕੰਮ ਜਿਹੜਾ ਭੈਣ ਨੇ ਰੱਖਿਆ ਹੋਇਆ। ਬਹੁਤ ਸੋਹਣੇ ਸੂਟ ਨੇ। ਤੇ ਲਓ ਜੀ, ਇੱਥੇ ਕੁਛ ਹੈਗੇ ਆ ਮਸ਼ੀਨ ਵਰਕ ਦੇ ਸੂਟ, ਕੁਛ ਦੇਖੋ ਹੱਥ ਦੀ ਕਢਾਈ ਦੇ ਸੂਟ ਬਹੁਤ ਸੋਹਣੇ ਸੋਹਣੇ।
ਸਾਰੇ ਆ।
ਹਾਂਜੀ, ਤੇ ਹਰ ਇੱਕ ਸਟੱਫ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਦੇਖੋ, ਬਹੁਤ ਸੋਹਣਾ ਹੱਥ ਦਾ ਕੰਮ ਕੀਤਾ ਹੋਇਆ ਭੈਣ ਦਾ। ਤੇ ਲਓ ਜੀ।
ਅਦਰਕ ਅਦਰਕ
ਹਾਂਜੀ, ਲਓ ਜੀ।
ਪਿਓਰ ਕਾਟਨ ਹੈ।
ਓਕੇ। ਤੇ ਲਓ ਜੀ, ਬਹੁਤ ਹੀ ਡਿਸਕਾਊਂਟ ਤੇ ਇੱਥੇ ਜਿਹੜਾ ਸੂਟ ਹਰ ਇੱਕ ਆਪਾਂ ਨੂੰ ਮਿਲ ਜੂਗਾ। ਤੇ ਲਓ ਜੀ, ਇਹ ਸੂਟ ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਨਹੀਂ ਨਹੀਂ। ਲਓ ਜੀ।
ਹਾਂ ਬੇਟੇ, ਨਹੀਂ ਲਿਆ ਤੇ ਤੂੰ ਆਏਂਗੀ ਤਾਂ ਕਾਲ ਕਰੀ। ਹਾਂ, ਠੀਕ।
ਫੋਨ 'ਚ ਦੇਖ ਕੇ ਨਹੀਂ ਨਾ ਪਤਾ ਲੱਗਦਾ।
ਇਹ ਰੱਖੜੀ ਸਾਰੀ?
ਹਾਂਜੀ।
ਤੇ ਲਓ ਜੀ, ਇੱਥੇ ਆਪਾਂ ਨੂੰ ਮਿਲ ਗਈ ਇੱਕ ਛੋਟੀ ਜਿਹੀ ਰੱਖੜੀ ਦੀ ਸਟਾਲ। ਬਹੁਤ ਹੀ ਪਿਆਰੀਆਂ ਪਿਆਰੀਆਂ ਰੱਖੜੀਆਂ ਜਿਹੜੀਆਂ ਭੈਣ ਨੇ ਇੱਥੇ ਰੱਖੀਆਂ ਹੋਈਆਂ ਨੇ। ਤੇ ਲਓ ਜੀ, ਇੱਥੇ ਅੱਗੇ ਹੈਗੀ ਆ ਇਹਨਾਂ ਨੇ ਬੈੱਡ ਸ਼ੀਟ ਲਗਾਈ ਹੋਈ।
Bed sheet.
ਹਾਂਜੀ, ਬਹੁਤ ਸੋਹਣੇ ਸੋਹਣੇ ਨਾਰਮਲ ਸਾਈਜ਼ 'ਚ, ਹਰ ਇੱਕ ਸਾਈਜ਼ 'ਚ।
ਨਾਰਮਲ ਸਾਈਜ਼,
ਤੇ ਇੱਥੇ ਆਪਣੇ ਉਹੀ ਫੇਰ ਹੈਂਡ ਵਰਕ ਸੂਟ। ਲਓ ਜੀ, ਬਹੁਤ ਸੋਹਣਾ ਕੰਮ ਮੇਰੀ ਹਰ ਇੱਕ ਭੈਣ ਦਾ, ਜੋ ਵੀ ਇੱਥੇ ਆਪਣਾ ਕੰਮਕਾਰ ਸੂਟ ਦਾ ਵਰਕ ਦਾ ਲੈ ਕੇ ਆਈ ਹੈ। ਤੇ ਲਓ ਜੀ, ਨਵੇਂ ਨਵੇਂ ਫੈਬਰਿਕ, ਨਵੇਂ ਨਵੇਂ ਸਟੱਫਾਂ ਦੇ ਉੱਪਰ ਜਿਹੜੇ ਸੂਟ ਆ ਭੈਣਾਂ ਨੇ ਰੈਡੀ ਕੀਤੇ ਆ। ਤੇ ਲਓ ਜੀ, ਨਿਊ ਜਿਹਾ ਸਟੱਫ ਆ, ਦੇਖੋ ਬਹੁਤ ਹੀ ਸੋਹਣਾ ਬਰਬਰੀ ਦੇ ਉੱਪਰ ਜਿਹੜੇ ਇਹ ਸੂਟ ਟਾਈ ਡਾਈ ਦੁਪੱਟਾ ਕਰਕੇ ਇਹਨਾਂ ਨੇ ਬਹੁਤ ਸੋਹਣੀ ਵੇਖੋ ਲੈਸ ਲਗਾਈ ਹੈ। ਤੇ ਲਓ ਜੀ, ਇਹ ਵਾਲਾ ਵੀ ਦੇਖੋ, ਬਹੁਤ ਪਿਆਰੇ ਪਿਆਰੇ ਫੈਬਰਿਕ ਨੇ ਸੂਟਾਂ ਦੇ। ਤੇ ਲਓ ਜੀ, ਸਾਰਾ ਬਲੌਕ ਪੇਂਟਿੰਗ ਜਿਹੜੀ ਸੂਟ ਉੱਪਰ ਹੋਈ ਹੋਈ ਹੈ। ਤੇ ਬਾਕੀ ਸਟੱਫ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਅੱਗੇ ਫੇਰ ਰੱਖੜੀ ਸਟਾਕ ਲੱਗਿਆ ਹੋਇਆ। ਤੇ ਲਓ ਜੀ, ਇਹ ਬਹੁਤ ਸੋਹਣੇ ਰੈਡੀਮੇਡ ਜਿਹੜੇ ਨਾਈਟ ਸੈੱਟ ਹਨ, ਹਨਾ, ਕੋਟ ਸੈੱਟ। ਤੇ ਲਓ ਜੀ, ਕੋਟ ਸੈੱਟ ਲਗਾਏ ਹੋਏ ਆ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਕਲਰਾਂ ਦੇ ਵਿੱਚ। ਤੇ ਬਾਕੀ ਬਹੁਤ ਜ਼ਿਆਦਾ ਜਿਹੜੀ ਰੇਂਜ ਹੈ ਇੱਥੇ ਘੱਟ ਕਰਕੇ ਡਿਸਕਾਊਂਟ ਪ੍ਰਾਈਸ ਤੇ ਸਾਰੇ ਟੋਟਲੀ ਆਪਾਂ ਨੂੰ ਹਰ ਇੱਕ ਚੀਜ਼ ਮਿਲ ਜੂਗੀ। ਸੂ ਵਰਗੇ ਦਾ ਕਿੱਧਰ ਚਲੀ ਗਈ?
ਬਸ ਆਪਾਂ ਇੱਧਰ ਕਰ ਲੈਂਦੇ ਹਾਂ ਫਿਰ।
ਤੇ ਲਓ ਜੀ, ਇਹ ਸਾਰਾ ਹੈਗਾ ਆਪਣਾ ਇਸ ਤਰ੍ਹਾਂ ਛੋਟੇ ਛੋਟੇ ਜਿਹੜੇ ਇਹਨਾਂ ਨੂੰ ਚੈਨ ਦੇ ਨਾਲ ਬਹੁਤ ਪਿਆਰੇ ਪਿਆਰੇ ਲੋਕਟ ਹੈ।
ਤੇ ਲਓ ਜੀ, ਸਭ ਤੋਂ ਹਾਂਜੀ, ਮੇਰੀਆਂ ਭੈਣਾਂ ਦੀ ਪਹਿਲੇ ਜਿਹੜੀ ਚੁਆਇਸ ਹੁੰਦੀ ਆ, ਉਹ ਹੁੰਦੀ ਹੈ ਪੋਟਲੀ ਬੈਗ।
ਇਹ ਸਾਰੀਆਂ ਪੋਟਲੀਜ਼ ਹੈ ਬੜੀਆਂ ਸੋਹਣੀਆਂ।
ਤੇ ਲਓ ਜੀ, ਬਹੁਤ ਸੋਹਣੇ।
ਇਹ ਰਾਖੀ ਪਾਉਣ ਲਈ ਪਾਊਚ ਹੈ।
ਓਕੇ।
ਬਹੁਤ ਸੋਹਣੇ।
ਲਓ ਜੀ।
ਇਹ ਬ੍ਰਾਈਡਲ ਪੋਟਲੀ ਹੈ।
ਓਕੇ।
ਬਾਕੀ ਹਰ ਤਰ੍ਹਾਂ ਦੀ।
ਕਿਹੜੀ ਜਗ੍ਹਾ ਤੋਂ ਦੀਦੀ?
This stock is from Lucknow and this is jewelry is from Jaipur.
Okay. Okay.
ਹਾਂਜੀ।
ਲਓ ਜੀ, ਬਹੁਤ ਸੋਹਣਾ।
ਬਹੁਤ ਸੋਹਣਾ ਸਮਾਨ ਹੈ।
ਭੈਣ ਵਰਗੀਆਂ ਸਮਾਨ ਲੈ ਕੇ ਆਈਆਂ।
ਤੁਸੀਂ ਵਿਜ਼ਿਟ ਕਰੋ ਜ਼ਰੂਰ। ਹਰ ਤਰ੍ਹਾਂ ਦੀ ਇਹ ਦੇਖੋ, ਪਰਲ ਦੀ ਮਟਮਾਲਾ ਹੈ, ਤੁਹਾਨੂੰ ਕਿੱਧਰ ਨਹੀਂ ਮਿਲੇਗੀ ਸ਼ਹਿਰ 'ਚ।
ਓਕੇ ਜੀ।
ਬਿਲਕੁਲ ਯੂਨੀਕ ਹੈ।
ਓਕੇ।
ਔਰ ਪ੍ਰਾਈਸ ਰੇਂਜ ਬਿਲਕੁਲ ਨਾਰਮਲ ਹੈ ਕਿਉਂਕਿ ਆਪਣੀ ਮੈਨੂਫੈਕਚਰਿੰਗ ਹੈ ਸਾਡੀ।
ਓਕੇ।
ਇਹ ਦੇਖੋ, ਇਹ ਸੈਟਸ ਜਿਹੜੇ ਨੇ, ਤੁਸੀਂ ਮਾਰਕੀਟ 'ਚ ਜੇ ਤੁਸੀਂ ਲੈਣ ਜਾਓਗੇ, ਤੁਹਾਨੂੰ ਕਿਧਰੇ 3000 3500 ਤੋਂ ਘੱਟ।
ਲਓ ਜੀ, ਇਸ ਤਰ੍ਹਾਂ ਦੀ ਚੀਜ਼ ਆਪਾਂ ਦੇਖੋ ਕਦੇ ਪਹਿਲੀ ਵਾਰ ਦੇਖੀ ਹੈ, ਬਹੁਤ ਪਿਆਰੀ ਚੀਜ਼ ਹੈ।
ਹਾਂ, ਬਹੁਤ ਪਿਆਰੀ ਚੀਜ਼ ਹੈ।
ਹਾਂ।
ਔਰ ਰੇਟ ਇਹਦਾ ਮੈਂ ਜੇ ਤੁਹਾਨੂੰ ਦੱਸਾਂ ਤਾਂ ਇਹ ਲੱਗਿਆ ਹੋਇਆ ਹੈਗਾ 1850 ਹੈ।
ਓਕੇ। ਓਕੇ ਜੀ।
ਤੇ ਤੁਹਾਨੂੰ ਇਹ ਜੇ ਮਾਰਕੀਟ 'ਚ ਜਾਓਗੇ, ਤੁਹਾਨੂੰ 3500 ਦਾ ਤੱਕ ਮਿਲੇਗਾ।
ਓਕੇ ਜੀ।
ਇੰਨੀ ਸੋਹਣੀ ਚੀਜ਼ ਹੈ ਨਾ। ਇਹਦੇ 'ਚ ਦੋ ਕਲਰਸ ਹੈ ਮੇਰੇ ਕੋਲ। I have two colors.
okay ਜੀ।
Be premium quality, premium, I must say.
ਤੇ ਲਓ ਜੀ, ਬਹੁਤ ਸੋਹਣਾ ਦੇਖੋ ਭੈਣ ਵਰਗਿਆਂ ਦਾ ਇੱਥੇ ਚੀਜ਼, ਹਰ ਇੱਕ ਚੀਜ਼ ਵੇਖਣ ਯੋਗ ਹੈ।
ਦੇਖੋ, ਬਹੁਤ ਹੀ ਸੋਹਣਾ ਸਮਾਨ ਹੈ।
ਲੁਧਿਆਣਾ ਤੋਂ, ਓਕੇ। ਸੋ ਮਿਲ ਕੇ ਲੁਧਿਆਣਾ ਲੱਗ ਗਈ ਜੀ। ਓਕੇ, ਲੁਧਿਆਣਾ ਤੋਂ ਮੈਂ ਪੁੱਛਣਾ ਕਿ ਸਟੋਰ ਦਾ ਨੇਮ ਕੀ ਹੈ ਤੇ ਓਕੇ, ਸੋ ਮੈਮ, ਸਪੈਸ਼ਲ ਦਿਖਾ ਦਿਓ। ਬਠਿੰਡਾ ਇਸ ਵਕਤ ਤੁਹਾਨੂੰ ਸਾਰਾ ਲਾਈਵ ਦੇਖ ਰਿਹਾ ਹੈਗਾ। ਦੋ ਤਿੰਨ ਜੋ ਤੁਹਾਨੂੰ ਲੱਗਦਾ ਪੀਸ ਸਭ ਤੋਂ ਬੈਸਟ ਹੈ ਤੁਹਾਡੇ।
ਲਓ ਜੀ, ਇੱਕ ਸਟਾਲ ਹੋਰ ਦੇਖੋ, ਬਹੁਤ ਪਿਆਰੀ ਜੀ।
मेरे पास सारी दिल्ली आप देखो, दिल्ली टाइप कलेक्शन है, पूरी यूनिक मिलेगी, कटवर्क्स में मिलेंगे,
ਚਲੋ ਜੀ, ਭੈਣ ਦਿੱਲੀ ਤੋਂ ਆਏ ਨੇ ਆਪਣੀ ਕਲੈਕਸ਼ਨ ਲੈ ਕੇ।
सारा कटवर्क में मिलेगा। आप देखो, मल्स में मिलेंगे मेरे पास। वो देखो, आजकल ना पित्ता वर्क बहुत चल रहा है, उसमें आएगा, कटवर्क आएगा, ये क्रश में आएंगे, ये देखो।
ਓਕੇ। ਓਕੇ। ਤੇ ਲਓ ਜੀ, ਬਹੁਤ ਭਾਰੇ ਡਿਸਕਾਊਂਟ ਤੇ ਜਿਹੜੀਆਂ ਭੈਣਾਂ ਆਪਣਾ ਇੱਥੇ ਦੇਖੋ ਹਰ ਇੱਕ ਚੀਜ਼ ਲੈ ਕੇ ਆਈਆਂ, ਤੇ ਸਪੋਰਟ ਜ਼ਰੂਰ ਕਰਿਓ। ਤੇ ਲਓ ਜੀ, ਇੱਥੇ ਜਵੈਲਰੀ ਹੈ ਜਿਹੜੀ ਬਹੁਤ ਜ਼ਿਆਦਾ ਆਈ ਹੋਈ ਹੈ, ਕਿਉਂਕਿ ਤਕਰੀਬਨ ਆਪਾਂ ਕਈ ਸਟਾਲਾਂ ਦੇਖ ਚੁੱਕੇ ਹਾਂ, ਬਹੁਤ ਜ਼ਿਆਦਾ ਜਵੈਲਰੀ ਸੋਹਣੀ ਆਈ ਹੈ ਤੇ ਬਹੁਤ ਹਰ ਇੱਕ ਚੀਜ਼ ਦੇਖਣ ਯੋਗ ਹੈ। ਕਿਹੜੀ ਜਗ੍ਹਾ ਤੋਂ ਵੀਰੇ? ਓਕੇ, ਬਹੁਤ ਦੂਰ ਦੂਰ ਤੋਂ ਭੈਣਾਂ ਜਿਹੜਾ ਆਪਣਾ ਇੱਥੇ ਦੇਖੋ ਹਰ ਇੱਕ ਚੀਜ਼ ਲੈ ਕੇ ਪਹੁੰਚੇ ਨੇ। ਤੇ ਲਓ ਜੀ, ਸੂਟਾਂ ਦੀ ਸਟਾਲਾਂ ਵੀ ਜਿਹੜੀਆਂ ਬਹੁਤ ਪਿਆਰੀਆਂ ਨੇ ਤੇ ਹਰ ਇੱਕ ਸਟਾਫ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ। ਬਹੁਤ ਨਾਰਮਲ ਪ੍ਰਾਈਸ ਤੇ ਦੇਖੋ।
ਸੀਰਤ ਬੁਟੀਕ ਤੋਂ ਹੈ ਜੀ।
ਇਹ ਬੁਟੀਕ ਕਿਹੜੀ ਜਗ੍ਹਾ ਤੋਂ ਭੈਣੇ?
ਰਤੀਏ ਤੋਂ ਜੀ, ਹਰਿਆਣਾ।
ਓਕੇ ਜੀ, ਲਓ ਜੀ, ਰਤੀਏ ਤੋਂ, ਹਰਿਆਣੇ ਤੋਂ ਇਹ ਭੈਣਾਂ ਨੇ ਇੱਥੇ ਸਟਾਲ ਲਗਾਈ ਹੈ। ਬਹੁਤ ਪਿਆਰਾ ਪਿਆਰਾ ਦੇਖੋ ਅੱਗੇ। ਲਓ ਜੀ, ਤੁਹਾਨੂੰ ਦਿਖਾਉਣੇ ਆ ਪਿਆਰੀਆਂ ਪਿਆਰੀਆਂ ਜੁੱਤੀਆਂ।
ਤੇ ਲਓ ਜੀ, ਇਹਨਾਂ ਨੇ ਵੀ ਦੋ ਚੀਜ਼ਾਂ ਦੀ ਕਲੈਕਸ਼ਨ ਲਗਾਈ ਹੈ, ਇੱਕ ਹੈਂਡ ਵਰਕ ਸੂਟ ਤੇ ਉੱਪਰੋਂ ਇਹਨਾਂ ਨੇ ਬਹੁਤ ਪਿਆਰੀਆਂ ਜਿਹੜੀਆਂ ਹਰ ਇੱਕ ਭੈਣ ਦੀ ਫੇਵਰਟ ਜੁੱਤੀ ਪੰਜਾਬੀ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਹੈ, ਇਹ ਭੈਣਾਂ ਲੈ ਕੇ ਆਈਆਂ ਨੇ। ਪੁੱਛਦੇ ਆ ਇਹਨਾਂ ਨੂੰ ਵੀ ਇਹਨਾਂ ਨੇ ਕਿੱਥੋਂ ਸਟਾਲ ਆਪਣੀ ਲਗਾਈ ਹੈ।
ਅਸੀਂ ਜਲੰਧਰ ਤੋਂ ਹੈਗੇ ਆ।
ਅੱਛਾ, ਓਕੇ।
ਹਾਂਜੀ।
ਤੇ ਲਓ ਜੀ, ਇਹ ਭੈਣ ਵਰਗੀਆਂ ਹੈਗੀਆਂ ਜਲੰਧਰ ਤੋਂ ਤੇ ਬਹੁਤ ਸੋਹਣਾ ਕੰਮਕਾਰ ਲੈ ਕੇ ਜਿਹੜਾ ਇੱਥੇ ਆਪਣਾ ਛੋਟੀ ਉਮਰ ਵਿੱਚ ਬਿਜ਼ਨਸ ਸ਼ੁਰੂ ਕੀਤਾ। ਸਪੋਰਟ ਕਰਿਆ ਕਰੋ ਹਰ ਇੱਕ ਮੇਰਾ ਭੈਣ ਭਾਈ, ਮੇਰੀਆਂ ਭੈਣਾਂ ਨੂੰ।
ਵੈਸੇ
ਤੇ ਲਓ ਜੀ, ਰੈਡੀਮੇਡ ਸੂਟ ਨੇ ਇੱਥੇ, ਬਹੁਤ ਵਧੀਆ ਕਲੈਕਸ਼ਨ ਹੈ ਭੈਣ ਵਰਗੀਆਂ ਦੀ।
Latest collection.
ਤੇ ਲਓ ਜੀ, ਅੱਗੇ ਕੋਈ ਇੱਥੇ ਬਹੁਤ ਵਧੀਆ ਚੀਜ਼ ਭੈਣ ਵਰਗੀਆਂ ਲੈ ਕੇ ਆਈਆਂ, ਪੁੱਛਦੇ ਆਂ ਵੀ ਇਹ ਕੀ ਚੀਜ਼ ਹੈ। ਤੇ ਲਓ ਜੀ, ਕੋਈ ਖਾਣ ਵਾਲੀ ਚੀਜ਼ ਲੱਗ ਰਹੀ ਹੈ ਹਨਾ, ਕੀ ਚੀਜ਼ ਹੈ ਇਹ ਆਪਾਂ ਪੁੱਛਦੇ ਹਾਂ ਭੈਣ ਵਰਗੇ ਨੂੰ। ਤੇ ਐਦਾਂ ਵੀ ਪੁੱਛਾਂਗੇ ਵੀ ਕਿਹੜੀ ਜਗ੍ਹਾ ਤੋਂ ਆਏ ਨੇ ਤੇ ਕੀ ਲੈ ਕੇ ਆਏ ਨੇ। ਤੇ ਭੈਣ, ਕੀ ਲੈ ਕੇ ਆਏ ਹੋ ਇਹ?
ਮੈਂ ਜੀ ਘਰ ਦਾ ਬਣਾਇਆ ਹੋਇਆ ਸਮਾਨ ਲੈ ਕੇ ਆਈ ਹਾਂ, ਜਿਵੇਂ ਆਪਾਂ ਚੌਲਾਂ ਦੀਆਂ ਪਿੰਨੀਆਂ, ਸੱਤੂ ਦੀਆਂ ਪਿੰਨੀਆਂ ਤੇ ਵੇਸਣ ਤੇ ਗੁਲਗੁਲੇ।
ਓਕੇ।
ਠੀਕ ਹੈ ਜੀ।
ਤੇ ਲਓ ਜੀ, ਪੰਜਾਬੀ ਵਿਰਸਾ ਜਿਹੜਾ ਆਪਾਂ ਕਹਿ ਦਿੰਦੇ ਆ, ਗੁਲਗੁਲੇ ਦੇਖੋ ਆਮ ਕਿਤੇ ਦੇਖਣ ਨੂੰ ਨਹੀਂ ਮਿਲਦੇ ਤੇ ਭੈਣ ਵਰਗੀਆਂ ਬਹੁਤ ਸੋਹਣੇ ਤਰੀਕੇ ਨਾਲ ਦੇਖੋ ਪੈਕਿੰਗ ਕਰਕੇ ਲੈ ਕੇ ਆਈਆਂ ਨੇ ਤੇ ਜੋ ਸ਼ਹਿਰਾਂ 'ਚ ਕੋਈ ਬਹੁਤ ਬੱਚੇ ਭੁੱਲ ਚੁੱਕੇ ਨੇ।
ਦੇਸੀ ਘਿਓ ਦਾ ਹੈ ਜੀ।
ਹਾਂਜੀ, ਪੈਕਿੰਗ ਦੇਖੋ ਬਹੁਤ ਸੋਹਣੀ ਕੀਤੀ ਹੈ ਭੈਣ ਨੇ ਤੇ ਪੁੱਛਦੇ ਆ ਕਿਹੜੀ ਜਗ੍ਹਾ ਤੋਂ ਆਏ ਆ।
ਅਬੋਹਰੋਂ ਆਈ।
ਲਓ ਜੀ, ਅਬੋਹਰੋਂ ਭੈਣ ਆਪਣਾ ਲੈ ਕੇ ਆਈ ਹੈ, ਬਹੁਤ ਵਧੀਆ। ਸਪੋਰਟ ਕਰਿਓ ਭੈਣ ਨੂੰ, ਇਹ ਚੀਜ਼ ਹੈ ਜਿਹੜੀ ਟੈਸਟ ਜ਼ਰੂਰ ਕਰਿਓ ਕਿਉਂਕਿ ਬਹੁਤ ਘੱਟ ਮਿਹਨਤ ਵਾਲੀਆਂ ਚੀਜ਼ਾਂ ਹਨਾ ਕੋਈ ਲੈ ਕੇ ਆਉਂਦਾ। ਦੇਖੋ, ਇਹ ਚੀਜ਼ਾਂ ਤਾਂ ਆਪਾਂ ਬਣਾ ਹੀ ਰਹੇ ਹਾਂ, ਇਹ ਚੀਜ਼ਾਂ ਬਹੁਤ ਮਿਹਨਤ ਨਾਲ ਬਣਦੀਆਂ, ਇਸ ਲਈ ਸਪੋਰਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਕ ਇੱਕ ਜਿਹੜਾ ਲੈ ਕੇ ਚੱਲਾਂਗੇ, ਟੇਸਟ ਵੇਖਾਂਗੇ ਜਾਂਦੇ ਹੋਏ ਭੈਣ ਦਾ ਵੀ ਕਿਹੋ ਜਿਹੀ ਚੀਜ਼ ਲੈ ਕੇ ਆਏ ਨੇ। ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਭੈਣ ਆਪਣੀ ਕੋਈ ਨਵੀਂ ਜਿਹੀ ਚੀਜ਼ ਜਿਹੜੀ ਕੋਈ ਲੈ ਕੇ ਆਈ ਹੈ। ਤੇ ਲਓ ਜੀ, ਇੱਧਰ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਪਿਆਰਾ ਜਿਹਾ ਜਵੈਲਰੀ ਸੈੱਟ। ਲਓ ਜੀ, ਬਹੁਤ ਹੈਵੀ ਹੈਵੀ ਜਿਹੜੇ ਭੈਣ ਵਰਗੇ ਪੁੱਤ ਲੈ ਕੇ ਆਏ ਨੇ ਤੇ ਇਹਨਾਂ ਨੂੰ ਪੁੱਛਦੇ ਆਂ ਵੀ ਇਹ ਕਿਹੜੀ ਜਗ੍ਹਾ ਤੋਂ ਆਪਣਾ ਇਹ ਜਿਹੜਾ ਜਵੈਲਰੀ ਸੈੱਟ ਲੈ ਕੇ ਆਏ ਨੇ। ਤੇ ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਦੀਦੀ?
Jewellery is from Chandigarh.
ਚੀਜ਼ ਇੱਥੇ ਹਰ ਇੱਕ ਮੇਰੀ ਭੈਣ ਲੈ ਕੇ ਆਈ ਹੈ। ਤੇ ਲਓ ਜੀ, ਟੋਟਲੀ ਤੁਹਾਨੂੰ ਆਪਾਂ ਸਾਰੀ ਚੀਜ਼ ਜਿਹੜੀ ਦਿਖਾਤੀ ਹੈ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ। ਲਓ ਜੀ, ਇਹ ਭੈਣ ਆਪਣੀ ਹੈਗੀ ਹੈ ਗੋਨਿਆਣਾ ਮੰਡੀ ਤੋਂ ਤੇ ਬਾਕੀ ਭੈਣਾਂ ਇਹਦੇ ਨਾਲ ਜਿਹੜੀਆਂ ਬਹੁਤ ਸੋਹਣੀ ਚੀਜ਼ ਹੈ ਜਿਹੜੀ ਇੱਥੇ ਇਹ ਲੈ ਕੇ ਆਏ ਆ। ਤੇ ਲਓ ਜੀ, ਲੈ ਭੈਣ, ਦੱਸ ਦੇ ਕੀ ਕੁਛ ਲੈ ਕੇ ਆਏ ਹੋ ਤੁਸੀਂ?
ਹਾਂਜੀ, ਇੱਥੇ ਅਸੀਂ ਸਾਰੀ ਮਿਕਸ ਵੈਰਾਈਟੀ ਲੈ ਕੇ ਆਏ ਹਾਂ। Hand work, plain work, ਆਰੀ ਵਰਕ, ਨੀਡਲ ਵਰਕ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਕਾਟਨ।
ਲਓ ਜੀ, ਬਹੁਤ ਸੋਹਣੀ ਸਟਾਲ ਹੈ ਜਿਹੜੀ ਭੈਣ ਨੇ ਲਗਾਈ ਹੈ ਇੱਥੇ ਤੇ ਵਿਜ਼ਿਟ ਕਰਿਓ। ਹਰ ਇੱਕ ਜਿਹੜੀ ਤੁਹਾਨੂੰ ਦੇਖੋ ਕਾਟਨ ਦੀ ਜਗ੍ਹਾ, ਹਰ ਇੱਕ ਮਸ਼ੀਨ ਵਰਕ ਦਾ ਸੂਟ ਵੇਖੋ ਹਨਾ।
ਸ਼ੈਡੋ ਵਰਕ ਜੀ।
ਹਾਂਜੀ।
Needle work.
ਲਓ ਜੀ, ਨੀਡਲ ਵਰਕ ਦਾ ਬਹੁਤ ਸੋਹਣਾ ਸੂਟ ਆ ਭੈਣ ਜਿਹੜੀ ਇੱਥੇ ਲੈ ਕੇ ਆਈ ਹੈ। ਤੇ ਲਓ ਜੀ, ਪ੍ਰੋਪਰ ਗੋਨਿਆਣਾ ਮੰਡੀ ਤੋਂ ਹੈ ਤੇ ਆਪਾਂ ਐਡਰੈਸ ਇਹਨਾਂ ਦਾ ਸੈਂਡ ਕਰ ਦਾਂਗੇ। ਤੁਸੀਂ ਕੋਈ ਵੀ ਚੀਜ਼ ਇਹਨਾਂ ਤੋਂ ਆਨਲਾਈਨ ਮੰਗਵਾਉਣੀ ਹੈ, ਮੰਗਵਾ ਸਕਦੇ ਹੋ। ਤੇ ਲਓ ਜੀ, ਇੱਕ ਹੋਰ ਬਹੁਤ ਪਿਆਰੀ ਚੀਜ਼ ਲੈ ਕੇ ਆਈ ਆ, ਫੁਲਕਾਰੀ ਵਰਕ। ਓਕੇ ਜੀ। ਲਓ ਜੀ। ਇਹ ਵੀ ਤੁਸੀਂ ਲੈ ਕੇ ਆਏ? ਅੱਛਾ, ਓਕੇ। ਲਓ ਜੀ, ਇੱਥੇ ਆਪਾਂ ਬਹੁਤ ਹੀ ਪਿਆਰੇ ਹੱਥ ਦੇ ਬਣੇ ਹੋਏ ਹੈਂਡ ਬੈਗ ਭੈਣ ਲੈ ਕੇ ਆਈ ਹੈ।
ਇਹਨਾਂ ਦੀ ਵੀ ਲੈ ਲਓ।
ਤੇ ਲਓ ਜੀ, ਇਹ ਭੈਣ ਤੋਂ ਪੁੱਛਦੇ ਆਂ ਵੀ ਇਹ ਕਿੱਥੋਂ ਆਏ ਨੇ। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਕਿਹੜੀ ਜਗ੍ਹਾ ਤੋਂ ਲੈ ਕੇ ਆਏ ਹੋ ਵੀਰੇ?
ਬੰਬੀਹਾ ਪਿੰਡ ਤੋਂ।
ਬੰਬੀਹਾ ਪਿੰਡ ਤੋਂ, ਠੀਕ ਹੈ ਜੀ। ਲਓ ਜੀ, ਭੈਣ ਦਾ ਬਹੁਤ ਸੋਹਣਾ ਕੰਮ ਆ, ਦੇਖੋ ਹੱਥ ਨਾਲ ਕੁਛ ਚੀਜ਼ਾਂ ਦੇਖੋ ਹੈਂਡ ਵਰਕ ਕੀਤੀਆਂ ਹੋਈਆਂ ਨੇ। ਤੇ ਲਓ ਜੀ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਜਿਹੜੀਆਂ ਭੈਣ ਲੈ ਕੇ ਆਈ ਹੈ। ਤੇ ਲਓ ਜੀ, ਸਪੋਰਟ ਕਰਿਆ ਕਰੋ ਮੇਰੇ ਵਰਗੀਆਂ ਇਸ ਤਰ੍ਹਾਂ ਦੇ ਭੈਣਾਂ ਨੂੰ ਜੋ ਕਿ ਇਸ ਤਰ੍ਹਾਂ ਸੋਹਣਾ ਸੋਹਣਾ ਕੰਮ ਦੇਖੋ ਕਰਦੇ ਨੇ। ਤੇ ਲਓ ਜੀ, ਆ ਆਪਣੇ ਖਾਸ ਮਹਿਮਾਨ ਆਪਣੇ ਨੇੜ ਤੋਂ। ਲਓ ਜੀ, ਕਿਹੜੀ ਜਗ੍ਹਾ ਤੋਂ?
ਅਸੀਂ ਪਟਿਆਲੇ ਤੋਂ।
ਅੱਛਾ, ਇਹ ਭੈਣ ਵਰਗੀਆਂ ਪਹਿਲਾਂ ਆਪਾਂ ਸ਼ੂਟ ਨਹੀਂ ਕੀਤੀਆਂ, ਪਟਿਆਲੇ ਤੋਂ ਨੇ। ਤੇ ਲਓ ਜੀ, ਬਹੁਤ ਸੋਹਣਾ ਕੰਮ ਹੈ। ਲਓ ਭੈਣ, ਦੱਸ ਦੇ ਕੀ ਕੁਝ ਲੈ ਕੇ ਆਏ ਹੋ?
ਅਸੀਂ ਸੂਟ ਲੈ ਕੇ ਆਏ ਹਾਂ, ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ।
ਓਕੇ ਜੀ।
ਕਾਟਨ ਦੇ ਥ੍ਰੈਡ ਦੇ ਸੂਟ, ਹੈਂਡ ਵਰਕ ਦੇ ਥ੍ਰੈਡ ਦੇ ਸੂਟ, ਪਾਰਟੀ ਵੇਅਰ ਜੀ।
ਓਕੇ।
ਹਾਂਜੀ।
ਲਓ ਜੀ, ਇਹ ਭੈਣ ਵਰਗੀਆਂ
ਕਰਵਾਏ ਹੋਏ ਆ ਜੀ, ਕਸਟਮਾਈਜ਼ ਵੀ ਕਰ ਸਕਦੇ ਹੋ ਤੁਸੀਂ।
ਓਕੇ। ਲਓ ਜੀ, ਆਨਲਾਈਨ ਡਿਲੀਵਰੀ?
ਹਾਂਜੀ, ਹਾਂਜੀ।
ਓਕੇ ਜੀ, ਓਕੇ, ਠੀਕ ਹੈ ਵੀਰੇ। ਲਓ ਜੀ, ਇਹ ਭੈਣ ਵਰਗੀਆਂ ਪਟਿਆਲੇ ਤੋਂ ਆਪਣਾ ਦੇਖੋ ਇਸ ਤਰ੍ਹਾਂ ਦਾ ਸਟਾਕ ਲੈ ਕੇ ਆਏ ਆ, ਬਹੁਤ ਪਿਆਰਾ ਸਟਾਕ ਹੈ ਇਹਨਾਂ ਦਾ। ਤੇ ਲਓ ਜੀ, ਵਿਜ਼ਿਟ ਜ਼ਰੂਰ ਕਰਿਆ ਕਰੋ। ਚਲੋ ਜੀ, ਅੱਗੇ ਵਾਲੀ ਸਟਾਲ ਦਿਖਾਉਣੇ ਆ। ਲਓ ਜੀ, ਬਹੁਤ ਸੋਹਣਾ ਦੇਖੋ ਪਿਆਰਾ ਕੰਮ ਹੈ। ਇਹ ਵਾਲਾ ਵਰਕ ਹੈ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ, ਹਰ ਇੱਕ ਸੂਟ ਦੇ ਉੱਪਰ ਜਿਹੜਾ ਹੋ ਰਿਹਾ ਇਹ ਵਾਲਾ ਵਰਕ। ਤੇ ਨੀਡਲ ਵਰਕ ਵੀ ਹੋ ਰਿਹਾ, ਦੇਖੋ ਹੈਂਡ ਵਰਕ ਵੀ ਹੋ ਰਿਹਾ। ਇਹ ਭੈਣੇ ਕਿਹੜਾ ਵਰਕ ਹੈ?
ਇਹ Knots, knots.
Okay, knots work, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਭੈਣ ਦਾ ਕੰਮ, ਬਹੁਤ ਹੀ ਸੋਹਣਾ। ਤੇ ਲਓ ਜੀ, ਰੈਡੀਮੇਡ ਕੁੜਤਾ ਲੱਗਦਾ, ਕਿਸੇ ਵੀ ਤਰ੍ਹਾਂ ਜਿਹੜਾ ਇਹਨੂੰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਲਓ ਜੀ, ਇੱਥੇ ਭੈਣ ਵਰਗੇ ਬਹੁਤ ਹੀ ਸੋਹਣੇ ਟਾਵਲ ਲੱਗਦੇ ਨੇ। ਪੁੱਛਦੇ ਆ ਭੈਣ ਵਰਗੇ ਕੀ ਲੈ ਕੇ ਆਏ ਆ ਤੇ ਕਿੱਥੋਂ ਲੈ ਕੇ ਆਏ ਆ। ਹਾਂਜੀ।
ਅਸੀਂ ਲੁਧਿਆਣੇ ਤੋਂ ਜੀ।
ਓਕੇ ਜੀ। ਲਓ ਜੀ, ਭੈਣ ਵਰਗੀਆਂ ਲੁਧਿਆਣੇ ਤੋਂ ਦੇਖੋ ਬਹੁਤ ਹੀ ਅਲੱਗ-ਅਲੱਗ ਤਰ੍ਹਾਂ ਦਾ ਦੇਖੋ ਇੱਥੇ ਲੈ ਕੇ ਆਏ, ਜਿਵੇਂ ਕਿ ਰਬੜ ਬੈਂਡ ਹੋਏ ਬੱਚਿਆਂ ਵਾਲੇ ਹਨਾ। ਤੇ ਲਓ ਜੀ, ਅੱਛਾ ਟੋਵਲ ਹੋਏ, ਇਹ ਦੇਖੋ ਬੱਚੇ ਦੇ। ਹਾਂਜੀ, ਬਾਕੀ ਜਿਹੜਾ ਇੱਥੇ ਸੂਟਾਂ ਦੀ ਕਲੈਕਸ਼ਨ ਵੀ ਬਹੁਤ ਸੋਹਣੀ ਭੈਣ ਵਰਗੀਆਂ ਲੈ ਕੇ ਆਈਆਂ ਨੇ। ਤੇ ਲਓ ਜੀ, ਠੀਕ ਹੈ ਵੀਰੇ।
बस को पंप बना दो, चारों कैंसिल हो जाएगा कसम से।
ਲਓ ਜੀ, ਇੱਥੇ ਬਹੁਤ ਹੀ ਪਿਆਰੀਆਂ ਪਿਆਰੀਆਂ ਜਿਹੜੀਆਂ ਭੈਣ ਰੱਖੜੀਆਂ ਲੈ ਕੇ ਆਏ ਨੇ। ਤੇ ਲਓ ਜੀ, ਆਪਣੇ ਬਾਹਰ ਜਿਹੜੇ ਭੈਣ ਭਾਈ ਨੂੰ ਭੇਜਣ ਲਈ ਬਹੁਤ ਸੋਹਣੀ ਚੀਜ਼ ਹੈ। ਤੇ ਲਓ ਜੀ, ਅੱਗੇ ਆਪਾਂ ਭੈਣ ਨੂੰ ਪੁੱਛਦੇ ਆਂ ਵੀ ਇਹ ਕੀ ਲੈ ਕੇ ਆਏ ਨੇ। ਹਾਂਜੀ, ਕੀ ਲੈ ਕੇ ਆਏ ਹੋ?
ਚਾਕਲੇਟ ਜੀ।
ਓਕੇ ਜੀ, ਕਿਹੜੀ ਜਗ੍ਹਾ ਤੋਂ?
ਬਠਿੰਡਾ।
ਓਕੇ ਜੀ, ਲੋਕਲ ਬਠਿੰਡਾ ਤੋਂ ਹੀ ਨੇ। ਲਓ ਜੀ, ਭੈਣ ਬਹੁਤ ਸੋਹਣੀ ਚਾਕਲੇਟ ਦੀ ਵੈਰਾਈਟੀ ਲੈ ਕੇ ਆਈ ਹੈ, ਦੇਖੋ। ਲਓ ਜੀ, ਰੱਖੜੀ ਲਈ ਬਹੁਤ ਸੋਹਣੀ ਚੀਜ਼ ਹੈ। ਮੈਮ, ਕਿੱਥੋਂ ਤੱਕ ਪ੍ਰਾਈਸ ਸ਼ੁਰੂ ਹੋ ਜਾਣਗੇ ਇਹਨਾਂ ਦੇ?
ਰੀਜ਼ਨੇਬਲ ਪ੍ਰਾਈਸ ਹੀ ਰੱਖੀ ਹੈ।
ਓਕੇ ਜੀ, ਇਹੀ ਕੰਮ ਕਰਦੇ ਹੋ?
ਹਾਂਜੀ, ਹਾਂਜੀ।
ਓਕੇ ਜੀ, ਬੇਕਰੀ ਦਾ ਕੰਮ ਹੈ ਭੈਣ ਦਾ। ਤੇ ਲਓ ਜੀ, ਬਹੁਤ ਸੋਹਣੀ ਚੀਜ਼ ਹੈ ਜਿਹੜੀ ਲੈ ਕੇ ਆਏ ਆ। ਤੇ ਲਓ ਜੀ, ਅੱਗੇ ਜਿਹੜੀ ਆ ਗਈ ਹੈ ਜਵੈਲਰੀ। ਲਓ ਜੀ, ਭੈਣ ਵਰਗਿਆਂ ਨੂੰ ਪੁੱਛਦੇ ਆਂ ਵੀ ਕਿਹੜੀ ਜਗ੍ਹਾ ਤੋਂ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ? ਅੱਛਾ ਜੀ, ਮਲੋਟ ਤੋਂ। ਲਓ ਜੀ, ਭੈਣ ਵਰਗੇ ਬਹੁਤ ਸੋਹਣੀ ਜਵੈਲਰੀ ਲੈ ਕੇ ਆਏ ਆ।
ਖਰੀਦਣ ਆਓ ਸਾਰੇ।
ਓਕੇ ਜੀ।
ਦੇਖਣ ਨਹੀਂ, ਖਰੀਦਣ ਆਓ।
ਓਕੇ ਜੀ, ਓਕੇ। ਲਓ ਜੀ, ਅੱਗੇ ਬੱਚਿਆਂ ਦੀਆਂ ਖੇਡਾਂ ਸ਼ੁਰੂ ਹੋ ਗਈਆਂ। ਲਓ ਜੀ, ਇੱਕ ਸਟਾਲ ਆਪਾਂ ਨੂੰ ਮਿਲੀ ਹੈ ਬੱਚਿਆਂ ਦੀ ਖੇਡਾਂ ਵਾਲੀ ਸਿਰਫ। ਇੱਥੇ ਬਹੁਤ ਪਿਆਰੀਆਂ ਪਿਆਰੀਆਂ ਦੇਖੋ ਖੇਡਾਂ ਲਗਾਈਆਂ ਹੋਈਆਂ ਨੇ। ਭੈਣ ਨੂੰ ਪੁੱਛਦੇ ਆ ਕਿਹੜੀ ਜਗ੍ਹਾ ਤੋਂ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਦੀਦੀ? ਮੁਕਤਸਰ ਤੋਂ। ਹਾਂਜੀ, ਲਓ ਜੀ, ਮੁਕਤਸਰ ਤੋਂ ਭੈਣ ਨੇ ਆਪਣੀ ਸਟਾਲ ਲਗਾਈ ਹੈ, ਬਹੁਤ ਪਿਆਰੀ ਜੀ ਬੱਚਿਆਂ ਦੀਆਂ ਖੇਡਾਂ ਦੀ।
ਚਲੋ ਜੀ, ਇੱਥੇ ਆਪਣੀ ਐਂਡ ਹੈ। ਜਿੰਨੇ ਵੀ ਆਪਾਂ ਸਟਾਲਾਂ ਸੀ ਤੁਹਾਨੂੰ ਦਿਖਾ ਚੁੱਕੇ ਆ। ਤੇ ਲਓ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਕਰਦੇ ਆਂ ਐਂਡ, ਤੇ ਫਿਰ ਤੁਹਾਨੂੰ ਪੁੱਛਾਂਗੇ, ਤੁਸੀਂ ਦੱਸਿਓ ਵੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਲਓ ਜੀ, ਬਹੁਤ ਸੋਹਣਾ ਸੈਟਅਪ ਸੀ ਸਾਰਾ ਜਿਹੜਾ ਇਸ ਪੈਲਸ ਦਾ।